ਸਾਰੀਆਂ ਪਾਰਟੀਆਂ ਉਮੀਦਵਾਰ ਲੱਭ ਰਹੀਆਂ ਤੇ ਆਮ ਆਦਮੀ ਪਾਰਟੀ ਨੇ ਸਾਬਕਾ ਵਿਧਾਇਕ ਜਿਹੜੇ ਅਕਾਲੀ ਦਲ ਦੇ ਰਹੇ ਆ ਹਰਮੀਤ ਸੰਧੂ, ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰ ਲਿਆ। ਚੰਡੀਗੜ੍ਹ ਦੇ ਪੰਜਾਬ ਭਵਨ ਦੇ ਵਿੱਚ ਬਕਾਇਦਾ ਸਮਾਗਮ ਹੋਇਆ, ਜਿਹਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਅਤੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਵੱਲੋਂ ਹਰਮੀਤ ਸੰਧੂ ਨੂੰ ਜੀ ਆਇਆਂ ਕਿਹਾ ਗਿਆ। ਜ਼ਿਕਰਯੋਗ ਹੈ ਕਿ ਹਰਮੀਤ ਸਿੰਘ ਸੰਧੂ ਤਰਨਤਾਰਨ ਤੋਂ ਤਿੰਨ ਵਾਰੀ ਐਮਐਲਏ ਰਹਿ ਚੁੱਕੇ ਆ। 2002 ਦੇ ਵਿੱਚ ਉਹ ਆਜ਼ਾਦ ਜਿੱਤੇ ਸੀਗੇ। 2007 ਅਤੇ 12 ਦੇ ਵਿੱਚ ਉਹਨਾਂ ਨੇ ਅਕਾਲੀ ਦਲ ਦੀ ਟਿਕਟ ਤੇ ਚੋਣ ਲੜੀ ਸੀ ਤੇ ਜਿੱਤ ਹਾਸਲ ਕੀਤੀ ਸੀ। 2017 ਤੇ 2022 ਦੇ ਵਿੱਚ ਸੰਧੂ ਨੂੰ ਹਾਰ ਦਾ ਸਾਹਮਣਾ ਜਿਹੜਾ ਜੀ ਉਹ ਕਰਨਾ ਪਿਆ ਸੀਗਾ। ਹੁਣ ਜਿਹੜੀ ਗੱਲ ਬਾਹਰ ਆ ਰਹੀ ਆ, ਉਹ ਇਹ ਹੈ ਕਿ ਹਰਮੀਤ ਸੰਧੂ ਬੇਸ਼ੱਕ ਸ਼ਾਮਲ ਹੋ ਗਏ ਆ ਤੇ ਉਹਨਾਂ ਨੂੰ ਦਾਅਵੇਦਾਰ ਸਮਝਿਆ ਜਾ ਰਿਹਾ ਕਿ ਉਹ ਆਮ ਆਦਮੀ ਪਾਰਟੀ ਦੀ ਤਰਫੋਂ ਤਰਨਤਾਰਨ ਤੋਂ ਇਸ ਜ਼ਿਮਨੀ ਚੋਣ ਵਾਸਤੇ ਉਮੀਦਵਾਰ ਹੋ ਸਕਦੇ ਆ। ਹੁਣ ਕਮਾਲ ਦੀ ਗੱਲ ਦੇਖੋ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ, ਆਮ ਆਦਮੀ ਪਾਰਟੀ ਦੇ ਆਗੂ, ਚਾਹੇ ਉਹ ਭਗਵੰਤ ਮਾਨ ਸੀ, ਚਾਹੇ ਉਹਨਾਂ ਦੇ ਹੇਠਲੇ ਸੀਗੇ, ਉਹ ਸਾਰੇ ਹਰਮੀਤ ਸੰਧੂ ਨੂੰ ਮਾਝੇ ਦੇ ਵਿੱਚ ਨਸ਼ਿਆਂ ਦਾ ਸੌਦਾਗਰ ਦੱਸਦੇ ਹੁੰਦੇ ਸੀ। ਉਹ ਇਹ ਕਹਿੰਦੇ ਹੁੰਦੇ ਸੀ ਕਿ ਬਿਕਰਮਜੀਤ ਮਜੀਠੀਏ ਨੇ, ਹਰਮੀਤ ਸੰਧੂ ਨੇ ਪਾਕਿਸਤਾਨ ਨੂੰ ਨਸ਼ਾ ਜਿਹੜਾ ਇੱਧਰ ਲੈ ਕੇ ਆਂਦਾ ਆ ਤੇ ਇਹ ਚਿੱਟੇ ਦੇ ਵਪਾਰੀ ਆ, ਇਹਨਾਂ ਨੇ ਮਾਝਾ ਤਬਾਹ ਕਰ ਦਿੱਤਾ ਆ, ਪੂਰੇ ਪੰਜਾਬ ਦੇ ਵਿੱਚ ਇਹਨਾਂ ਵੱਲੋਂ ਲਿਆਂਦਾ ਨਸ਼ਾ ਵੇਚਿਆ ਜਾ ਰਿਹਾ। ਸੋ ਇਹ ਗੱਲਾਂ ਸਟੇਜਾਂ ਦੇ ਉੱਤੇ, ਬਿਆਨਾਂ ਦੇ ਵਿੱਚ ਅਕਸਰ ਸੁਣਨ ਨੂੰ ਮਿਲਦੀਆਂ ਸੀਗੀਆਂ। ਸੋ ਉਹ ਬੰਦਾ ਜਿਹਦੇ ਉੱਤੇ ਐਡੇ ਵੱਡੇ ਵੱਡੇ ਦੋਸ਼ ਲਾਏ ਹੋਏ ਸੀਗੇ, ਉਹਨੂੰ ਹੁਣ ਜਦੋਂ ਭਗਵੰਤ ਮਾਨ ਦੀ ਮੌਜੂਦਾ ਸਰਕਾਰ ਨਸ਼ਿਆਂ ਵਿਰੁੱਧ ਯੁੱਧ ਚਲਾ ਰਹੀ ਆ, ਤਾਂ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰ ਲਿਆ ਗਿਆ ਆ। ਸੋ ਪਹਿਲਾਂ ਉਹ ਬੰਦਾ ਜਿਹੜਾ ਦਾਗਦਾਰ ਸੀਗਾ, ਉਹ ਨਸ਼ਿਆਂ ਦਾ ਵਪਾਰੀ ਸੀਗਾ, ਮਾੜਾ ਬੰਦਾ ਸੀਗਾ, ਪਰ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਆ ਗਿਆ, ਇਸ ਕਰਕੇ ਉਹ ਦੁੱਧ ਧੋਤਾ ਹੋ ਗਿਆ ਆ। ਸਭ ਤੋਂ ਵੱਡੀ ਕਮਾਲ ਦੀ ਗੱਲ ਇਹ ਆ ਕਿ ਆਮ ਆਦਮੀ ਪਾਰਟੀ ਨੇ ਜਿੱਥੇ ਵੀ ਕੋਈ ਜ਼ਿਮਨੀ ਚੋਣ ਲੜਨੀ ਹੁੰਦੀ ਆ ਜਾਂ ਹੋਰ ਚੋਣ ਲੜਨੀ ਹੁੰਦੀ ਆ, ਉੱਥੇ ਕਿਸੇ ਹੋਰ ਪਾਰਟੀ ਦੇ ਵਿੱਚੋਂ ਬੰਦਾ ਪੱਟ ਕੇ ਲਿਆਉਂਦੇ ਆ ਤੇ ਕਹਿੰਦੇ ਇਨਕਲਾਬੀ ਇਹ ਆ ਵੀ ਅਸੀਂ ਜਿਹੜਾ ਇਹ ਬਦਲਾਅ ਵਾਲੀ ਸਰਕਾਰ ਦੇਣੀ ਆ। ਸੋ ਕੀ ਹੁਣ ਹਰਮੀਤ ਸੰਧੂ ਦੁੱਧ ਧੋਤਾ ਹੋ ਗਿਆ? ਪਹਿਲਾਂ ਉਹ ਨਸ਼ਿਆਂ ਦਾ ਸੌਦਾਗਰ ਸੀਗਾ, ਹੁਣ ਸਹੀ ਹੋ ਗਿਆ। ਤੇ ਦੂਜੀ ਸਭ ਤੋਂ ਵੱਡੀ ਗੱਲ, ਕੀ ਆਮ ਆਦਮੀ ਪਾਰਟੀ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕੋਈ ਯੋਗ ਬੰਦਾ ਹੀ ਹੈ ਨਹੀਂਗਾ? ਇਹ ਜਿਹੜੇ ਆਮ ਆਦਮੀ ਪਾਰਟੀ ਦੇ ਰੋਜ਼ਾਨਾ ਰੈਗੂਲਰ ਵਰਕਰ ਤੁਹਾਡੇ ਲਈ ਨਾਅਰੇ ਲਾਉਂਦੇ ਆ, ਲੋਕਾਂ ਨਾਲ ਬਹਿਸਦੇ ਆ, ਇਹ ਸਿਰਫ ਦਰੀਆਂ ਝਾੜਨ ਨੂੰ ਰੱਖੇ ਹੋਏ ਆ, ਇਹ ਸਿਰਫ ਝਾੜੂ ਬਰਦਾਰ ਹੀ ਆ? ਇਹ ਵੀ ਇੱਕ ਵੱਡਾ ਸਵਾਲ ਆ। ਤੇ ਜਦੋਂ ਟਿਕਟਾਂ ਦੇਣੀਆਂ ਹੁੰਦੀਆਂ, ਉਦੋਂ ਫਿਰ ਸਾਬਕਾ ਅਕਾਲੀਆਂ ਜਾਂ ਸਾਬਕਾ ਕਾਂਗਰਸੀਆਂ ਨੂੰ ਦਿੱਤੀਆਂ ਜਾਂਦੀਆਂ। ਜਦੋਂ ਲੋਕਾਂ ਨਾਲ ਬਹਿਸਣਾ ਹੋਵੇ ਤੇ ਕੰਮ ਕਰਾਉਣੇ ਹੋਣ, ਦਰੀਆਂ ਚੜ੍ਹਾਉਣੀਆਂ ਹੋਣ, ਝਾੜੂ ਮਰਾਉਣੇ ਹੋਣ, ਉਦੋਂ ਫਿਰ ਆਮ ਆਦਮੀ ਪਾਰਟੀ ਦੇ ਆਮ ਕਾਰਕੁਨ, ਚਾਹੇ ਉਹ ਬਾਹਰ ਬੈਠੇ ਆ ਤੇ ਚਾਹੇ ਉੱਥੇ ਪੰਜਾਬ 'ਚ ਬੈਠੇ ਆ, ਉਹਨਾਂ ਤੋਂ ਕੰਮ ਲਿਆ ਜਾਂਦਾ ਜੀ। ਅਖੀਰ ਦੇ ਵਿੱਚ ਗੱਲ ਕਰੀਏ ਪੁਲਿਸ ਸਟੇਟ ਪੰਜਾਬ ਦੀ। ਪੁਲਿਸ ਸਟੇਟ ਮੈਂ ਇਸ ਕਰਕੇ ਕਹਿ ਰਿਹਾ ਕਿ ਪੁਲਿਸ ਦੀ ਬਹੁਤ ਵੱਡੀ ਭਰਤੀ ਪੰਜਾਬ ਦੇ ਵਿੱਚ ਬੀਤੇ ਕੁਝ ਸਾਲਾਂ 'ਚ ਕੀਤੀ ਗਈ ਆ। ਕੜਕਪੁਰ ਸਮੇਂ ਪੰਜਾਬ ਦੇ ਵਿੱਚ ਜਿਹੜੇ ਕਾਂਸਟੇਬਲ ਲੈਵਲ ਦੇ ਪੁਲਿਸ ਵਾਲੇ ਸੀਗੇ, ਸਿਪਾਹੀ ਵਗੈਰਾ ਜਾਂ ਛੋਟੇ ਜਿਹੜੇ ਸੀਗੇ, ਉਹਨਾਂ ਦੀ ਗਿਣਤੀ 10,000 ਦੇ ਕਰੀਬ ਸੀਗੀ। ਪੰਜਾਬ ਦੀ ਆਬਾਦੀ ਦੇ ਵਿੱਚ ਤਾਂ ਇੰਨਾ ਵਾਧਾ ਹੋਇਆ ਨਹੀਂ, ਪਰ ਪੰਜਾਬ ਦੇ ਪੁਲਸੀਆਂ ਦੀ ਗਿਣਤੀ 1 ਲੱਖ ਤੋਂ ਉੱਪਰ ਕਰ ਦਿੱਤੀ ਗਈ ਹੈ। ਤੇ ਇਹਦੇ ਵਿੱਚ ਹੁਣ ਸਿਰਾ ਭਗਵੰਤ ਮਾਨ ਦੀ ਸਰਕਾਰ ਨੇ ਇਹ ਕੀਤਾ ਕਿ ਪੰਜਾਬ ਦੇ ਵਿੱਚ ਬੇਸ਼ੱਕ ਲੋਕ ਸਭਾ ਹਲਕੇ 13 ਨੇ, ਪਰ ਪੰਜਾਬ ਦੇ ਵਿੱਚ ਡੀਜੀਪੀ ਜਿਹੜੇ ਆ 20 ਬਣਾ ਦਿੱਤੇ ਗਏ ਆ। ਪਹਿਲਾਂ ਕੀ ਹੁੰਦਾ ਸੀਗਾ ਕਿ ਡੀਜੀਪੀ ਵਾਸਤੇ ਤਿੰਨ ਚਾਰ ਅਹੁਦੇ ਹੁੰਦੇ ਸੀਗੇ। ਇੱਕ ਡੀਜੀਪੀ ਆਪਰੇਸ਼ਨਸ ਹੁੰਦਾ ਸੀਗਾ, ਇੱਕ ਡੀਜੀਪੀ ਇੰਟੈਲੀਜੈਂਸ ਹੁੰਦਾ ਸੀਗਾ, ਇੱਕ ਬੜੀ ਡੀਜੀਪੀ ਜੇਲ੍ਹਾਂ ਜਾਂ ਡੀਜੀਪੀ ਸਿਕਿਉਰਿਟੀ ਹੁੰਦਾ ਸੀਗਾ। ਚਾਰ ਕੁ ਅਹੁਦੇ ਸੁਣਦੇ ਸੀਗੇ। ਹੌਲੀ ਹੌਲੀ ਗਿਣਤੀ ਜਿਹੜੀ ਵੱਧ ਕੇ ਇਹ 20 ਦੇ ਉੱਤੇ ਕਰ ਦਿੱਤੀ ਗਈ ਆ। ਪਹਿਲਾਂ 13 ਹੁੰਦੀ ਸੀਗੀ, ਅੱਜ ਭਗਵੰਤ ਮਾਨ ਸਰਕਾਰ ਨੇ 20 ਡੀਜੀਪੀ ਜਿਹੜੇ ਆ ਜੀ ਉਹ ਬਣਾ ਦਿੱਤੇ ਆ। ਜਿਵੇਂ ਪਹਿਲਾਂ ਕਿਹਾ ਵੀ ਲੋਕ ਸਭਾ ਦੀਆਂ 13 ਸੀਟਾਂ ਆ ਪੰਜਾਬ ਦੇ ਵਿੱਚ ਤੇ ਡੀਜੀਪੀ 20 ਆ। ਪੰਜਾਬ ਦੇ ਵਿੱਚ 23 ਜ਼ਿਲ੍ਹੇ ਆ, ਸੋ ਇਸ ਕਰਕੇ ਜੇ 20 ਦੀ ਥਾਂ ਤੇ 23 ਡੀਜੀਪੀ ਬਣਾ ਦੇਣ ਤਾਂ ਚੰਗੀ ਗੱਲ ਆ। ਕੱਲੇ ਕੱਲੇ ਜ਼ਿਲ੍ਹੇ ਨੂੰ ਇੱਕ ਇੱਕ ਡੀਜੀਪੀ ਮਿਲ ਜਾਊਗਾ, ਜਦੋਂ ਕਿ ਪਹਿਲਾਂ ਸਿਰਫ ਐਸਐਸਪੀ ਜਿਹੜਾ ਆ ਜ਼ਿਲ੍ਹੇ ਦਾ ਮੁਖੀ ਹੋਇਆ ਕਰਦਾ ਸੀਗਾ। ਸੋ ਨਵੀਆਂ ਤੋਂ ਨਵੀਆਂ ਨੌਕਰੀਆਂ ਕੱਢ ਕੇ ਬੰਦੇ ਐਡਜਸਟ ਕੀਤੇ ਜਾ ਰਹੇ ਆ ਤਾਂ ਕਿ ਪੰਜਾਬ ਦੇ ਵਿੱਚ ਲੋਕਾਂ ਤੇ ਪੁਲਿਸ ਦਾ ਸ਼ਿਕੰਜਾ ਹੋਰ ਕੱਸਿਆ ਜਾ ਸਕੇ। ਜਿੰਨੇ ਵੱਧ ਅਫਸਰ ਹੋਊਗੇ, ਓਨਾ ਸ਼ਿਕੰਜਾ ਵੱਧ ਕੱਸਿਆ ਜਾਊਗਾ, ਉਨੇ ਵੱਧ ਲੋਕਾਂ ਦੇ ਕੇਸ ਪੈਣਗੇ, ਉਨੇ ਵੱਧ ਝੂਠੇ ਪਰਚੇ ਹੋਣਗੇ, ਉਨੀ ਵੱਧ ਕਰਪਸ਼ਨ ਹੋਊਗੀ, ਕਿਉਂਕਿ ਪੰਜਾਬ ਪੁਲਿਸ ਦੇ ਅਫਸਰਾਂ ਨੇ ਰੋਟੀ ਜਿਹੜੀ ਆ ਕਮਾ ਕੇ ਤਾਂ ਖਾਣੀ ਨਹੀਂ ਹੁੰਦੀ। ਹੁਣ ਜੇਕਰ ਆਪਾਂ ਇਹਨੂੰ ਦੂਜੇ ਸੂਬਿਆਂ ਦੇ ਨਾਲ ਮਿਲਾਈਏ ਗੱਲ, ਤਾਂ ਯੂਪੀ ਦੀ ਗੱਲ ਕਰੀਏ, ਯੂਪੀ ਪੰਜਾਬ ਤੋਂ 4.5 ਗੁਣਾ ਵੱਡਾ ਸੂਬਾ ਆ, ਇਲਾਕੇ ਪੱਖੋਂ ਵੀ ਵੱਡਾ ਆ, ਆਬਾਦੀ ਪੱਖੋਂ ਵੀ ਵੱਡਾ ਆ। ਉੱਥੇ ਹੱਲੇ 19 ਡੀਜੀਪੀ ਆ, 4.5 ਗੁਣਾ ਵੱਡੇ ਸੂਬੇ ਦੇ ਵਿੱਚ। ਤੇ ਮਹਾਰਾਸ਼ਟਰ ਬਹੁਤ ਵੱਡਾ ਸੂਬਾ ਆ, ਉਹਦੇ ਵਿੱਚ ਸਿਰਫ ਤਿੰਨ ਡੀਜੀਪੀ ਜਿਹੜੇ ਆ ਕੰਮ ਕਰ ਰਹੇ, ਉਹਨਾਂ ਦੇ ਵਿੱਚੋਂ ਵੀ ਇੱਕ ਡੈਪੂਟੇਸ਼ਨ ਤੇ ਸੈਂਟਰ ਤੋਂ ਲਿਆਂਦਾ ਹੋਇਆ। ਗੁਆਂਢੀ ਸੂਬੇ ਹਰਿਆਣੇ ਦੇ ਵਿੱਚ ਸਿਰਫ ਤੇ ਸਿਰਫ ਸੱਤ ਡੀਜੀਪੀ ਆ, ਪੰਜਾਬ ਤੋਂ ਥੋੜ੍ਹਾ ਛੋਟਾ ਆ ਉਹ ਤੇ, ਪਰ ਉਹਦੇ ਵਿੱਚ ਵੀ ਇੱਕ ਜਿਹੜਾ ਡੀਜੀਪੀ ਆ ਸੈਂਟਰਲ ਡੈਪੂਟੇਸ਼ਨ ਤੋਂ ਲਿਆਂਦਾ ਗਿਆ। ਸੋ ਜਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਤਕੜੀ ਕੀਤੀ ਜਾ ਰਹੀ ਆ, ਪੰਜਾਬ ਦੇ ਲੋਕ ਆਪਣੇ ਹੋਰ ਮੌਰ ਸੁਕਾਉਣ ਵਾਸਤੇ ਤਿਆਰ ਰਹਿਣ। ਪੰਜਾਬ ਦੇ ਸਿਰ ਦੇ ਉੱਤੇ ਪੁਲਿਸ ਦਾ ਬੋਝ ਪਾਇਆ ਜਾ ਰਿਹਾ। ਇਹ ਜਿਹੜੇ ਇੰਨੇ ਪੁਲਿਸ ਅਫਸਰ ਭਰਤੀ ਕੀਤੇ ਜਾ ਰਹੇ ਆ, ਥੱਲੇ ਨਫਰੀ ਜਿਹੜੀ 10,000 ਤੋਂ ਲੱਖ ਕਰ ਦਿੱਤੀ ਆ, ਇਹਨਾਂ ਦੀਆਂ ਤਨਖਾਹਾਂ ਪੰਜਾਬ ਦੇ ਲੋਕਾਂ ਨੇ ਹੀ ਦੇਣੀਆਂ ਆ। ਇਸੇ ਕਰਕੇ ਪੰਜਾਬ ਦਾ ਜਿਹੜਾ ਕਰਜ਼ਾ ਵੱਧਦਾ ਜਾ ਰਿਹਾ ਆ ਤੇ ਪੰਜਾਬ ਦੀਆਂ ਸਰਕਾਰਾਂ ਚਾਹੇ ਪਹਿਲੀਆਂ ਸੀ ਤੇ ਚਾਹੇ ਹੁਣ, ਕਰਜ਼ੇ ਦੀ ਕਿਸ਼ਤ ਦੇਣ ਵਾਸਤੇ ਵੀ ਕਰਜ਼ਾ ਚੁੱਕਦੀਆਂ ਤੇ ਮੌਜੂਦਾ ਸਰਕਾਰ ਨੇ ਬਿਲਕੁਲ ਹੀ ਸਿਰਾ ਲਾ ਦਿੱਤਾ। 8500 ਕਰੋੜ ਦਾ ਕਰਜ਼ਾ ਲੈ ਕੇ ਵਿਸ਼ਵ ਬੈਂਕ ਤੋਂ ਥਾਪੀਆਂ ਮਾਰੀਆਂ ਜਾ ਰਹੀਆਂ ਕਿ ਸਾਨੂੰ 8500 ਕਰੋੜ ਦਾ ਕਰਜ਼ਾ ਮਿਲ ਗਿਆ, ਜਿਵੇਂ ਕੋਈ ਕਮਾਈ ਕਰਕੇ ਪੈਸੇ ਖਜ਼ਾਨੇ ਵਿੱਚ ਰੱਖੇ ਹੋਣ। ਸੋ ਪੰਜਾਬ ਨੂੰ ਚਾਰੇ ਪਾਸਿਓਂ ਲੁੱਟਿਆ ਜਾ ਰਿਹਾ। ਦਿੱਲੀ ਤੋਂ ਆਈ ਧਾੜਵੀਆਂ ਦੀ ਫੌਜ ਰੋਜ਼ਾਨਾ ਕਰੋੜਾਂ ਰੁਪਇਆ ਲੁੱਟ ਕੇ ਆਪਣੀਆਂ ਜੇਬਾਂ ਭਰ ਰਹੀ ਆ ਤੇ ਸ਼ਾਇਦ ਅਬਦਾਲੀ ਤੋਂ ਬਾਅਦ ਜੇਕਰ ਕਿਸੇ ਦਾ ਇਤਿਹਾਸ ਵਿੱਚ ਨਾਂ ਆਊਗਾ ਤਾਂ ਉਹ ਕੇਜਰੀਵਾਲ ਦਾ ਹੀ ਆਊਗਾ ਕਿ ਇਹਨੇ ਪੰਜਾਬ ਨੂੰ ਇੰਨਾ ਲੁੱਟਿਆ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ। ਹਰਮੀਤ ਸੰਧੂ ਜੀ, ਜਿਹੜੇ ਕਿ ਬਹੁਤ ਹੀ ਸੀਨੀਅਰ ਰਾਜਨੇਤਾ ਨੇ ਤਰਨ ਤਾਰਨ ਇਲਾਕੇ ਤੋਂ, ਉਹ ਆਪਣੇ ਸੈਂਕੜੇ ਨਹੀਂ ਹਜ਼ਾਰਾਂ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇ। ਤੇ ਅਸੀਂ ਤਾਂ ਛੋਟੇ ਹੁੰਦੇ ਸੀ ਜਦੋਂ ਤੋਂ ਇਹ ਜਿੱਤਦੇ ਆਉਂਦੇ ਨੇ, ਤੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਆਮ ਆਦਮੀ ਪਾਰਟੀ ਦੀ ਨੀਅਤ ਨੂੰ ਦੇਖ ਕੇ ਇਹਨਾਂ ਨੇ ਫੈਸਲਾ ਕੀਤਾ। ਹਰ ਬੰਦੇ ਦਾ ਹੱਕ ਹੈ, ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਰਹਿੰਦੇ ਆ, ਕਿ ਉਹ ਬਹੁਤ ਸਾਰੇ ਬੰਦੇ ਹਜੇ ਵੀ ਨੇ। ਅਰਵਿੰਦ ਕੇਜਰੀਵਾਲ ਸਾਹਿਬ ਨੇ ਜਿਸ ਦਿਨ ਪਾਰਟੀ ਬਣਾਈ ਸੀ, ਉਸ ਦਿਨ ਇਹ ਕਿਹਾ ਸੀਗਾ ਕਿ ਬਹੁਤ ਸਾਰੀਆਂ ਪਾਰਟੀਆਂ 'ਚ ਬਹੁਤ ਸਾਰੇ ਚੰਗੇ ਲੋਕ ਵੀ ਨੇ ਜਿਹੜੇ ਘੁੱਟਣ ਮਹਿਸੂਸ ਕਰਦੇ ਨੇ ਜਾਂ ਉਹਨਾਂ ਦੀ ਚਲਦੀ ਨਹੀਂ ਜਾਂ ਉਹਨਾਂ ਦੇ ਵਿਚਾਰਾਂ ਨੂੰ ਨਹੀਂ ਪ੍ਰਗਟ ਹੋਣ ਦਿੱਤਾ ਜਾਂਦਾ, ਵੀ ਉਹ ਆ ਜਾਓ, welcome ਆ ਤੁਹਾਡਾ ਕਰਾਂਗੇ। ਸੋ ਅਸੀਂ, ਮਨੀਸ਼ ਸਿਸੋਦੀਆ ਸਾਹਿਬ ਬੈਠੇ ਆ, ਅਸੀਂ ਰਾਜਨੀਤੀ ਦੇ ਵਿੱਚ ਚੰਗੇ ਲੋਕਾਂ ਦਾ ਇੱਕ ਸਮੂਹ ਬਣਾ ਰਹੇ ਹਾਂ। ਉਹਨਾਂ ਚੰਗੇ ਲੋਕਾਂ ਦੇ ਵਿੱਚੋਂ ਹਰਮੀਤ ਸੰਧੂ ਜੀ ਅੱਜ ਪਾਰਟੀ ਜੁਆਇਨ ਕਰ ਰਹੇ ਹੈ। ਹੈ ਜੀ, ਪੂਰੀ ਟੀਮ, ਪੂਰੀ ਟੀਮ, ਸੈਂਕੜੇ ਹਜ਼ਾਰਾਂ, ਕਿਉਂਕਿ ਜਿੰਨੀ ਵਾਰ ਵੀ ਇਲੈਕਸ਼ਨ ਲੜੇ ਆ, ਜੇ ਤੁਸੀਂ ਇਹਨਾਂ ਦਾ ਰੈਕੋਰਡ ਚੈੱਕ ਕਰ ਲਓਗੇ ਤਾਂ 35 ਤੋਂ 40 ਹਜ਼ਾਰ ਵੋਟ ਮਤਲਬ ਹਰ ਵਕਤ ਪੈਂਦੀ ਰਹੀ ਹੈ, ਚਾਹੇ ਆਜ਼ਾਦ ਲੜਦੇ ਹੋਣ, ਚਾਹੇ ਕਿਸੇ ਪਾਰਟੀ ਵੱਲੋਂ।
ਪੂਰੀ ਟੀਮ ਕੇ ਸਾਥ।
ਚਲੋ, ਹਾਰਾਂ ਜਿੱਤਾਂ ਚੱਲਦੀਆਂ ਰਹਿੰਦੀਆਂ ਨੇ, ਕੋਈ ਐਸੀ ਗੱਲ ਨਹੀਂ। ਸੋ ਮੈਂ ਇਹਨਾਂ ਦਾ ਸਵਾਗਤ ਕਰਦਾ ਬਤੌਰ ਮੁੱਖ ਮੰਤਰੀ, ਪੰਜਾਬ ਦੇ ਸੇਵਾ ਦੇ ਵਿੱਚ ਆਉਣ, ਕੰਮ ਕਰਨ। ਇਹਨਾਂ ਦਾ ਤਜਰਬਾ ਜਿਹੜਾ ਅਸੀਂ ਖਾਸ ਤੌਰ ਤੇ ਇਸਤੇਮਾਲ ਕਰਾਂਗੇ ਕਿ ਇਹਨਾਂ ਦੇ ਤਜਰਬੇ ਨੂੰ ਇਸਤੇਮਾਲ ਕੀਤਾ ਜਾਵੇ। ਤੇ ਇੱਕੋ ਹੀ ਜ਼ਿੰਦਗੀ ਮਿਲਦੀ ਹੈ ਜੀ ਬੰਦੇ ਨੂੰ, ਤੇ ਜੇ ਉਹ ਦੇਸ਼ ਦੀ ਸੇਵਾ ਦੇ ਵਿੱਚ, ਪੰਜਾਬ ਦੀ ਸੇਵਾ ਦੇ ਵਿੱਚ ਲੱਗ ਜੇ, ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ। ਤੇ ਮੈਂ ਬਹੁਤ ਬਹੁਤ ਸਵਾਗਤ ਕਰਦਾ। ਮੈਂ ਆਫੀਸ਼ੀਅਲੀ ਪਹਿਲਾਂ ਮੈਂ ਬੇਨਤੀ ਕਰੂੰਗਾ ਸੰਧੂ ਸਾਹਿਬ ਨੂੰ।
ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ, ਮਨੀਸ਼ ਸਿਸੋਦੀਆ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਅਰਵਿੰਦ ਕੇਜਰੀਵਾਲ ਸਾਹਿਬ ਔਰ ਸਮੁੱਚੀ ਲੀਡਰਸ਼ਿਪ ਇੱਥੇ ਬੈਠੀ ਆ ਔਰ ਪੂਰੇ ਪ੍ਰੈਸ ਵਾਲੇ, ਸਾਰਿਆਂ ਨਾਲੋਂ ਪਹਿਲਾਂ ਮੈਂ ਸਤਿਕਾਰ ਨਾਲ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਵਾਲ ਵੀ ਪੁੱਛਣੇ ਆ ਤੇ ਮੈਂ ਉਹਨਾਂ ਦਾ ਜਵਾਬ ਵੀ ਦੇਣਾ। ਤਿੰਨ ਦਹਾਕਿਆਂ ਤੋਂ, ਤਕਰੀਬਨ ਤਿੰਨ ਦਹਾਕੇ ਹੋ ਗਏ ਕਿ ਮੈਂ ਪੋਲਿਟਿਕਸ ਦੇ ਵਿੱਚ ਪੈਰ ਰੱਖਿਆਂ ਨੂੰ। ਔਰ ਮੈਂ ਇਹ ਵੀ ਜ਼ਿਕਰ ਕਰਨਾ ਚਾਹੁੰਦਾ ਕਿ ਸਾਰਿਆਂ ਤੋਂ ਪਹਿਲਾਂ ਮੈਂ 2002 ਦੇ ਵਿੱਚ ਇੰਡੀਪੈਂਡੈਂਟ ਇਲੈਕਸ਼ਨ ਤਰਨਤਾਰਨ ਦੇ ਵਿੱਚ ਲੜੀ ਸੀ, ਸੀਐਮ ਸਾਹਿਬ। ਔਰ ਇੰਨਾ ਪਿਆਰ, ਇੰਨਾ ਸਤਿਕਾਰ ਦਿੱਤਾ ਪਬਲਿਕ ਨੇ, ਜਨਤਾ ਨੇ, ਮੇਰੇ ਭਰਾਵਾਂ ਨੇ, ਮੇਰੇ ਵੀਰਾਂ ਨੇ, ਸਾਡੀਆਂ ਮਾਵਾਂ ਨੇ, ਸਾਡੀਆਂ ਭੈਣਾਂ ਨੇ ਇੰਨਾ ਸਤਿਕਾਰ ਦਿੱਤਾ ਕਿ ਤਕਰੀਬਨ ਤਕਰੀਬਨ ਉਦੋਂ ਬੜੇ ਵੱਡੇ ਦਿੱਗਜ ਜਿਹੜੇ ਸੀਐਮ ਲੈਵਲ ਦੇ, ਸੀਐਮ ਦੇ ਕੋਈ ਪੁੱਤ ਸੀ, ਕੋਈ ਸੀਐਮ ਦੀ ਬਰਾਬਰੀ ਕਰਦਾ ਸੀ, ਬ੍ਰਹਮਪੁਰਾ ਸਾਹਿਬ ਔਰ ਸਾਹਿਬ ਪ੍ਰਤਾਪ ਸਿੰਘ ਕੈਰੋਂ ਦਾ ਬੇਟਾ, ਛੋਟਾ ਬੇਟਾ ਗੁਰਿੰਦਰ ਕੈਰੋਂ, ਉਹ ਕਾਂਗਰਸ ਦੀ ਟਿਕਟ ਤੋਂ ਸੀ। ਮੈਂ ਕਈ ਵਾਰਾਂ ਪ੍ਰੈਸ ਨੂੰ ਕੋਈ ਗੱਲ ਜਿਹੜੀ ਹੈ ਰਹਿ ਨਾ ਜਾਵੇ, ਮੈਂ ਜ਼ਿਕਰ ਕਰਨਾ ਚਾਹੁੰਦਾ। ਔਰ ਇੰਨੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਮਿਹਰ ਹੋਈ, ਉਸ ਪਰਮਾਤਮਾ ਦੀ ਮਿਹਰ ਹੋਈ ਕਿ ਤਕਰੀਬਨ ਤਕਰੀਬਨ 7000 ਵੋਟ ਨਾਲ ਜਨਤਾ ਨੇ ਫਤਵਾ ਦਿੱਤਾ ਔਰ ਮੈਨੂੰ ਜਿਤਾਇਆ ਇੰਡੀਪੈਂਡੈਂਟ। ਉਸ ਤੋਂ ਬਾਅਦ ਹਾਲਾਤ ਬਦਲੇ। ਇੱਕ ਮਨ 'ਚ ਜਜ਼ਬਾ ਸੀ, ਜਿਵੇਂ ਸੀਐਮ ਸਾਹਿਬ ਨੇ ਹੁਣੇ ਜ਼ਿਕਰ ਕੀਤਾ, ਮੇਰੇ ਮਨ 'ਚ ਬਹੁਤ ਵੱਡਾ ਜਜ਼ਬਾ ਸੀ ਵੀ ਕੰਮ ਕਰਨੇ ਨੇ ਇਲਾਕੇ ਦੇ ਵਿੱਚ। ਔਰ ਮੈਨੂੰ ਇਹ ਨਾ ਸਮਝਿਓ ਮੈਂ ਕੋਈ ਪੋਲੀਟੀਕਲੀ ਕੋਈ ਬੈਕਗ੍ਰਾਉਂਡ ਸੀ ਜਾਂ ਮੇਰੇ ਫਾਦਰ ਕੋਈ ਸੀਐਮ ਰਹੇ ਆ ਜਾਂ ਮੇਰੇ ਫਾਦਰ, ਇੱਕ ਸਧਾਰਨ ਪਰਿਵਾਰ ਸੀ। ਮੇਰੇ ਫਾਦਰ ਵੀ ਬਹੁਤ ਮਿਹਨਤੀ ਇਨਸਾਨ ਸਨ ਔਰ ਤਕਰੀਬਨ ਉਹਨਾਂ ਨੇ ਆਪਣੇ ਜ਼ਿੰਦਗੀ ਦਾ ਸਫ਼ਰ, ਜ਼ਿਆਦਾ ਸਫ਼ਰ ਉਹਨਾਂ ਨੇ ਸਾਈਕਲ ਤੇ ਗੁਜ਼ਾਰਿਆ। ਸਾਈਕਲ ਦੇ ਉੱਤੇ ਉਹ ਆਪਣੀਆਂ ਪੈਲੀਆਂ 'ਚ ਜਾਂਦੇ ਸੀ ਤੇ ਸਾਈਕਲ ਤੇ ਹੀ ਉਹਨਾਂ ਨੇ ਆਪਣੇ ਬੰਦਿਆਂ ਦੀਆਂ ਰੋਟੀਆਂ ਢੋਂਦੇ ਹੁੰਦੇ ਸੀ। ਇਹ ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦੀ ਅਸਲੀਅਤ ਦੱਸਦਾ, ਕਿਉਂਕਿ ਅੱਜ ਸਮੁੱਚਾ ਜਗਤ ਵੇਖ ਰਿਹਾ, ਸਮੁੱਚਾ ਹਿੰਦੁਸਤਾਨ ਵੇਖ ਰਿਹਾ, ਬਾਹਰ ਦੇ ਮੁਲਕ ਵੀ ਅੱਜ ਪ੍ਰੈਸ ਦੇ ਵਿੱਚ ਇਹ ਚੀਜ਼ਾਂ ਵੇਖਣ ਡਏ ਹੋਣਗੇ, ਮੈਂ ਕਿਸੇ ਲਾਲਚ ਨੂੰ ਆਇਆ। ਇਹ ਮਤ ਸਮਝਿਓ, ਕਿਉਂਕਿ ਜੇ ਮੇਰੇ ਇੰਨਾ ਲਾਲਚ ਹੁੰਦਾ ਇੱਕ ਸਿਆਸੀ ਤੌਰ ਤੇ, ਤੇ ਫਿਰ ਤੇ ਮੈਂ 2002 ਦੀ ਅਮਰਿੰਦਰ ਸਿੰਘ ਹੋਣਾਂ ਦੀ ਸਰਕਾਰ ਸੀ ਤੇ ਮੈਨੂੰ ਤੇ ਬੜਾ ਜ਼ੋਰ ਲੱਗਾ ਔਰ ਅਸੀਂ ਉਦੋਂ ਨੌਂ ਅਸੀਂ ਐਮਐਲਏ ਇੰਡੀਪੈਂਡੈਂਟ ਜਿੱਤੇ ਸਾਂ। ਛੋਟੇਪੁਰ ਸਾਹਿਬ, ਹੋਰ ਵੀ ਜਿਹੜੇ ਆ ਆਪਣਾ ਅਜੀਤ ਮਹਿੰਦਰ ਹੁਣੀ, ਹੋਰ ਕਾਂਗੜ ਸਾਹਿਬ ਜਿਹੜੇ ਮਿਨਿਸਟਰ ਰਹੇ ਪਿੱਛੇ, ਕਾਫੀ ਅਸੀਂ ਬੰਦੇ, ਅਸੀਂ ਨੌਂ ਜਿੱਤੇ ਸਾਂ। ਸੋਨੀ ਸਾਹਿਬ ਵੀ ਸੀਗੇ ਉਹਦੇ 'ਚ। ਪਰ ਮੇਰੇ ਮਨ 'ਚ ਇਹ ਗੱਲ ਆਈ ਵੀ ਇਹ ਲੋਕ ਕੀ ਕਹਿਣਗੇ ਕਿ ਹਰਮੀਤ ਪਾਵਰ ਨਾਲ ਜੁੜ ਗਿਆ। ਇਹ ਝੋਲੀ 'ਚ ਪੈ ਗਿਆ। ਨਹੀਂ, ਬੜੇ ਬੜੇ ਅਫਸਰਾਂ ਨੇ ਦਬਕੇ ਮਾਰੇ, ਐਸਐਸਪੀ ਲੈਵਲ ਨੇ, ਆਈਜੀ ਲੈਵਲਾਂ ਨੇ ਬੜੇ ਦਬਕੇ ਮਾਰੇ, ਕਿਵੇਂ ਕੱਟੋਗੇ 5 ਸਾਲ, ਬੜੇ ਔਖੇ ਨੇ। ਪਰ ਨਹੀਂ, ਸਟੈਂਡ ਲਿਆ, ਠੋਕ ਵਜਾ ਕੇ ਸਟੈਂਡ ਲਿਆ, ਆਪੋਜੀਸ਼ਨ 'ਚ ਖਲੋਤੇ ਕਿ ਕੁਛ ਨਾ ਕੁਛ ਪੰਜਾਬ ਦੀ, ਪੰਜਾਬ ਦੇ ਹੱਕਾਂ ਦੀ, ਪੰਜਾਬ ਲਈ ਕੁਛ ਨਾ ਕੁਛ ਕਰ ਦਈਏ। ਚਲੋ, ਸਮਾਂ ਗੁਜ਼ਰਿਆ, ਹਾਲਾਤ ਬਦਲੇ, ਤੁਹਾਨੂੰ ਪਤਾ ਹੀ ਆ ਕਈ ਵਾਰ ਪਾਰਟੀਆਂ ਦਾ ਹੁੰਦਾ। ਪਰ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਮੇਰਾ ਇੱਕ ਕਾਰਨ ਆ ਸ਼ਮੂਲੀਅਤ ਦਾ ਕਿ ਜਿਹੜੇ 3 ਸਾਲ ਤੋਂ ਉੱਤੇ ਗੁਜ਼ਰੇ ਨੇ। ਦੇਖੋ, ਮੈਂ ਇੱਕ ਚੀਜ਼ ਵੇਖੀ ਆ, ਹੁਣੇ ਸੀਐਮ ਸਾਹਿਬ ਨੇ ਜ਼ਿਕਰ ਵੀ ਕੀਤਾ ਨੀਅਤ ਦੀ, ਨੀਅਤ ਦੀ ਗੱਲ ਕੀਤੀ ਆ। ਕਈ ਵਾਰ ਇਨਸਾਨ ਕੋਲ ਕੰਮ ਨਹੀਂ ਹੁੰਦੇ ਕਿਉਂਕਿ ਢਾਂਚਾ ਹੀ ਇੰਨਾ ਵਿਗੜਿਆ ਹੁੰਦਾ, ਹਾਲਾਤ ਹੀ ਇਹੋ ਜਿਹੇ ਵਿਗੜੇ ਹੁੰਦੇ ਆ ਕਿ ਉਹਨੂੰ ਸੁਧਾਰਦਿਆਂ ਸੁਧਾਰਦਿਆਂ ਤੁਹਾਨੂੰ ਟਾਈਮ ਲੱਗਦਾ। ਔਰ ਅਸੀਂ ਵੀ ਹਿੱਸਾ ਸੀਗੇ ਉਹਦੇ ਵਿੱਚ, ਪਰ ਜਦੋਂ ਕੋਈ ਸੁਣੇ ਹੀ ਨਾ, ਜਦੋਂ ਕੋਈ ਗੱਲ ਮੰਨਣ ਨੂੰ ਤਿਆਰ ਹੀ ਨਹੀਂਗਾ, ਤੇ ਫਿਰ ਦੇਖੋ ਇਨਸਾਨ ਨੂੰ ਸਟੈਂਡ ਕਿਤੇ ਨਾ ਕਿਤੇ ਲੈਣਾ ਪੈਂਦਾ। ਸੋ ਅੱਜ ਨੀਤੀ ਤੇ ਨੀਅਤ ਨੂੰ ਵੇਂਹਦਿਆਂ ਹੋਇਆਂ ਅੱਜ ਅਰਵਿੰਦ ਕੇਜਰੀਵਾਲ ਸਾਹਿਬ, ਮਨੀਸ਼ ਜੀ ਔਰ ਅੱਜ ਜਿਵੇਂ ਸੀਐਮ ਸਾਹਿਬ ਪੰਜਾਬ ਤੇ ਪੰਜਾਬੀਆਂ ਲਈ ਜੋ ਇਹਨਾਂ ਦੇ ਉਹਨਾਂ ਪ੍ਰਤੀ ਵਫਾਦਾਰੀ ਆ, ਜੋ ਉਹਨਾਂ ਪ੍ਰਤੀ ਇੱਕ ਚੰਗੀ ਸੋਚ ਲੈ ਕੇ ਚੱਲੇ ਆ, ਮੈਂ ਸਮਝਦਾ ਅੱਜ ਮੇਰਾ ਵੀ ਫਰਜ਼ ਬਣਦਾ ਵੀ ਕੋਈ ਸਹਿਯੋਗ ਦਈਏ, ਕੋਈ ਪੰਜਾਬ ਦੇ ਵਿੱਚ ਹਿੱਸਾ ਪਾਈਏ, ਕੋਈ ਇਲਾਕੇ ਦਾ ਕੋਈ ਸਵਾਰਿਆ ਜਾਵੇ ਤੇ ਆਉਂਦੇ ਸਮੇਂ ਦੇ ਵਿੱਚ ਜਿਹੜਾ ਆ ਉਹ ਕੁਛ ਨਾ ਕੁਛ ਪੰਜਾਬੀਆਂ ਲਈ ਤੇ ਪੰਜਾਬ ਲਈ ਯੋਗਦਾਨ ਪਾਈਏ। ਬੜੀ ਬਦਕਿਸਮਤੀ ਦੀ ਗੱਲ ਆ ਔਰ ਬੜੀ ਅਫਸੋਸ ਵਾਲੀ ਗੱਲ ਆ ਕਿ ਸਾਡੇ ਐਮਐਲਏ ਸਾਹਿਬ ਜਦੋਂ ਦੀ ਇਹ ਸਰਕਾਰ ਬਣੀ ਆ, ਕਈ ਵਾਰਾਂ ਲੋਕ ਕਹਿ ਦਿੰਦੇ ਨੇ ਜੀ ਕੰਮ ਨਹੀਂ ਹੋਇਆ ਜੀ, ਇੰਜ ਨਹੀਂ ਹੋਇਆ। ਮੈਂ ਥੋੜ੍ਹਾ ਜਿਹਾ ਜ਼ਿਕਰ ਕਰ ਦੇਣਾ ਚਾਹੁੰਦਾ ਕਿ ਉਹਨਾਂ ਦੀ ਸਿਹਤ ਜਦੋਂ ਦੇ ਐਮਐਲਏ ਬਣੇ ਸੀ, ਉਹ ਠੀਕ ਨਹੀਂ ਸੀਗੇ। ਉਹ ਇਹੋ ਜਿਹੀ ਭਿਆਨਕ ਬਿਮਾਰੀ ਸੀ ਜਿਹਦੇ ਕਰਕੇ ਉਹ ਕੰਮ ਨਹੀਂ ਕਰ ਸਕੇ। ਔਰ ਅੱਜ ਮੈਂ ਦੇਖੋ, ਅੱਜ ਮੇਰੇ ਤੇ ਸੀਐਮ ਸਾਹਿਬ ਦਾ, ਮਨੀਸ਼ ਜੀ ਦਾ ਅੱਜ ਮੇਰੇ ਤੇ ਹੱਥ ਆ। ਔਰ ਮੈਂ ਖਾਸ ਕਰਕੇ ਮੈਂ ਡਿੰਪੀ ਜੀ ਦੀ ਗੱਲ ਕਰਨੀ ਚਾਹੁੰਦਾ। ਇਹਨਾਂ ਦਾ ਕੁਝ ਦਿਨ ਪਹਿਲਾਂ ਮੈਨੂੰ ਸੁਨੇਹਾ ਗਿਆ ਸੀ ਜੀ, ਸੀਐਮ ਸਾਹਿਬ ਆਂਹਦੇ ਵੀ ਹਰਮੀਤ ਤਕੜੇ ਹੋ ਕੇ ਜੇ ਕੰਮ ਸਾਂਭੀਏ ਤੇ। ਮੈਂ ਕਿਹਾ ਜੀ ਤੁਸੀਂ ਬਾਂਹ ਫੜਾ ਦਿਓ, ਖੜ੍ਹਾ ਕਰ ਦਿਓ, ਬਹਿਣ ਜੋਗਾ ਫਿਰ ਅਸੀਂ ਆਪੇ ਕਰ ਲਾਂਗੇ ਜੀ। ਸੋ ਇਸ ਕਰਕੇ ਕੰਮ ਕਰਨਾ ਜਾਣਦੇ ਆ ਸੀਐਮ ਸਾਹਿਬ। ਮਾਝੇ ਦੇ ਵਿੱਚ ਤਕੜੇ ਹੋ ਕੇ ਕੰਮ ਕਰਾਂਗੇ ਤੇ ਇਲਾਕੇ ਦਾ ਸੌਰਿਆ ਜਾਊ, ਲੋਕਾਂ ਦਾ ਸੌਰਿਆ ਜਾਊ। ਬਾਰਡਰ ਏਰੀਆ ਆ ਔਰ ਅਸੀਂ ਜਾਣਦੇ ਹਾਂ ਉਸ ਬਾਰਡਰ ਏਰੀਏ ਦੇ ਵਿੱਚ ਕਿਹੜੀਆਂ-ਕਿਹੜੀਆਂ ਘਾਟਾਂ ਨੇ। ਦੇਖੋ, ਮੈਂ ਅੱਗੇ ਇੱਕ ਜ਼ਿਕਰ ਕੀਤਾ ਸੀ ਕਿ ਜਦੋਂ ਕਿਸੇ ਨੇ ਸੁਣਨੀ ਨਹੀਂ, ਤੁਸੀਂ ਕਈ ਵਾਰ ਕਹੋਗੇ ਜੀ ਤੁਸੀਂ ਤਾਂ ਹਿੱਸਾ ਸੀ। ਹਾਂ, ਹਿੱਸਾ ਸਾਂ, ਇਹਦੇ 'ਚ ਕਿਹੜੀ ਗੱਲ ਆ? ਪਰ ਅਗਲੇ ਬੰਦੇ ਕੋਈ ਸੁਣੇ ਵੀ ਤੇ ਨਾ। ਜੇ ਕੋਈ ਸੁਣੂਗਾ ਨਹੀਂ ਤੇ ਫਿਰ ਹਿੱਸੇ ਤੇ ਫਿਰ ਇਹੋ ਅੱਜ ਇੱਥੇ ਬਹਿਣ ਦਾ ਕਾਰਨ ਹੀ ਇਹ ਬਣਿਆ। ਸੋ ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਔਰ ਇੱਕ ਮੈਂ ਇਸ ਗੱਲ ਦੀ, ਕਿਉਂਕਿ ਹਾਲੇ ਤੇ ਮੈਂ ਸਰਕਾਰ ਦਾ ਕੋਈ ਹਿੱਸਾ ਨਹੀਂਗਾ, ਇੱਕ ਪਾਰਟੀ ਵਰਕਰ ਦੇ ਤੌਰ ਤੇ ਚੱਲੂੰਗਾ। ਔਰ ਤੁਸੀਂ ਕੰਮ ਵੀ ਵੇਖਿਓ ਸੀਐਮ ਸਾਹਿਬ, ਕੰਮ ਠੋਕ ਕੇ ਕਰਾਂਗੇ। ਜਿਹੋ ਜਿਹਾ ਕੰਮ ਕਹੋਗੇ ਉੱਥੇ ਵਧੀਆ ਇਲਾਕੇ ਦਾ ਸਵਾਰਾਂਗੇ, ਤੁਹਾਡਾ ਹੱਥ ਚਾਹੀਦਾ। ਔਰ ਜਿਹੜਾ ਇੱਕ ਸਾਰਿਆਂ ਨਾਲੋਂ ਵੱਡਾ ਅੱਜ ਇਸ ਪਾਰਟੀ, ਆਮ ਆਦਮੀ ਪਾਰਟੀ ਨੇ, ਜਿਹਦਾ ਅੱਜ ਅਸੀਂ ਹਿੱਸਾ ਬਣੇ ਆ, ਉਹ ਅੱਜ ਜਿਹੜਾ ਬੇਅਦਬੀ ਲਈ ਇੱਕ ਬਹੁਤ ਵੱਡਾ ਕਾਨੂੰਨ ਲੈ ਕੇ ਆਇਆ। ਦੇਖੋ, ਹਰ ਇੱਕ ਬੰਦਾ ਮਾਝੇ ਦਾ ਹੋਵੇ, ਮਾਲਵੇ ਦਾ ਹੋਵੇ, ਦੁਆਬੇ ਦਾ, ਆਪਾਂ ਸਾਰੇ ਜਜ਼ਬਾਤੀ, ਪੰਜਾਬੀ ਜਜ਼ਬਾਤੀ ਨੇ। ਔਰ ਜਿਹੜਾ ਇਨਸਾਨ ਜਜ਼ਬਾਤਾਂ ਨਾਲ ਖਿਲਵਾੜ ਕਰਦਾ, ਮੇਰਾ ਖਿਆਲ ਉਹ ਤੋਂ ਵੱਡਾ ਗੁਨਾਹਗਾਰ ਕੋਈ ਨਹੀਂ। ਔਰ ਜਿਹੜਾ ਅੱਜ ਆਮ ਆਦਮੀ ਪਾਰਟੀ ਨੇ ਇਹ ਕਾਨੂੰਨ ਲੈ ਕੇ ਆਏ ਸੀਐਮ ਸਾਹਿਬ, ਅੱਜ ਇਹ ਸਾਰਿਆਂ ਦੀ, ਜਿੰਨੇ ਵੀ ਐਮਐਲਏ ਸਾਹਿਬਾਨ ਨੇ, ਇਹਨਾਂ ਨੇ ਜੋ ਅੱਜ ਉਹਦੇ 'ਚ ਯੋਗਦਾਨ ਪਾਇਆ, ਮੈਂ ਪੰਜਾਬ ਵੱਲੋਂ, ਪੰਜਾਬੀਆਂ ਵੱਲੋਂ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਇਹ ਕਾਨੂੰਨ ਲਿਆਉਣਾ ਬੜਾ ਜ਼ਰੂਰੀ ਸੀ। ਜਿਹੜਾ ਉੱਠਦਾ ਧਾਰਮਿਕ ਤੌਰ ਤੇ ਤੁਹਾਨੂੰ ਲੈ ਕੇ ਬਹਿ ਜਾਂਦਾ, ਧਾਰਮਿਕ ਤੌਰ ਤੇ ਤੁਹਾਨੂੰ ਨੀਚਾ ਵਿਖਾਉਂਦਾ। ਸੋ ਅੱਜ ਮੈਂ ਇਸ ਚੀਜ਼ ਨਾਲ ਵੀ ਅੱਜ ਬੜਾ ਇਸ ਕੱਲ੍ਹ ਪਰਸੋਂ ਦੀ ਇਹ ਚਰਚਾ ਚੱਲਣ ਡਈ ਸੀ, ਉਹ ਵੀ ਤੁਹਾਡਾ ਧੰਨਵਾਦ। ਸੋ ਹੋਰ ਕੋਈ ਜੇ ਕੋਈ ਕੁਐਸਚਨ ਹੈਗਾ ਤੇ ਤੁਸੀਂ ਪੁੱਛ ਲਓ।
ਸੰਧੂ ਸਾਹਿਬ,
ਇਹ ਵਨ ਬਾਏ ਵਨ ਜੀ, ਵਨ ਬਾਏ।
1.5 ਸਾਲ ਪਹਿਲੇ ਵੀ ਤੁਹਾਡੀ ਆਮ ਆਦਮੀ ਪਾਰਟੀ ਦੀ ਗੱਲਬਾਤ ਚੱਲੀ ਸੀ ਆਉਣ ਦੀ, ਪਰ ਕਸ਼ਮੀਰ ਸਿੰਘ ਸੋਹਲ ਜਿਹੜੇ ਐਮਐਲਏ ਸੀ, ਉਹਨਾਂ ਨੇ ਵਿਰੋਧ ਕੀਤਾ ਸੀਗਾ ਕਿ ਅਗਰ ਤੁਹਾਨੂੰ ਜੁਆਇਨ ਕੀਤਾ ਤਾਂ ਮੈਂ ਰਿਜ਼ਾਈਨ ਕਰ ਦੂੰਗਾ।
ਦੇਖੋ, ਮੇਰੇ ਨਾਲ ਕੋਈ ਗੱਲ ਨਹੀਂ ਸੀ ਚੱਲੀ ਜੀ, ਇਹ ਅਫਵਾਹਾਂ ਨੇ। ਤੁਸੀਂ ਸੋਚ ਸਕਦੇ ਹੋ, ਤਿੰਨ ਵਾਰੀ ਮੈਂ ਐਮਐਲਏ ਰਿਹਾ ਵਾਂ, ਇੱਕ ਸਿਟਿੰਗ ਐਮਐਲਏ ਹੋਣ ਤੇ ਮੈਂ ਜੋ ਉਹ ਕੰਮ ਚਲਾਉਣ ਡਏ ਹੋਣ, ਮੈਂ ਉਹਦੇ 'ਚ ਕੋਈ ਵਿਘਨ ਬਣਾਂ, ਇਹੋ ਜਿਹੀ ਕੋਈ ਗੱਲ ਨਹੀਂ ਸੀ। ਜਿਹੜਾ ਫੈਸਲਾ ਹੋਇਆ, ਇਹ ਜਿਹੜਾ ਹੈ ਹੁਣੇ ਹੀ ਫੈਸਲਾ ਹੋਇਆ। ਇਹ ਪਾਰਟੀ ਦੀਆਂ ਨੀਤੀਆਂ ਨੂੰ ਵੇਖ ਕੇ ਮੈਂ ਜੱਜਮੈਂਟ ਕਰਦਾ ਹੁੰਦਾ ਸਾਂ ਵੀ ਇਸ ਪਲ ਕੀ ਹੋ ਰਿਹਾ, ਇਸ ਪਲ ਕੀ ਹੋ ਰਿਹਾ। ਤੇ ਜੇ ਮੈਂ ਇੱਕੋ ਗੱਲ ਕੀਤੀ, ਜੇ ਨੀਅਤ ਤੇ ਨੀਤੀ ਚੰਗੀ ਹੋਵੇ ਤੇ ਫੇਰ ਇਨਸਾਨ ਨੂੰ ਸਾਥ ਦੇਣਾ ਚਾਹੀਦਾ।
चुनाव लड़ रहे हैं आप? तरन तारण से टिकट फाइनल हुआ है आपका कि नहीं?
क्या जी?
तरन तारण से किसी कैंडिडेट?
नहीं, अभी देखो, मैं एज ए कैंडिडेट बन के नहीं यहाँ बैठा, मैं पार्टी का वर्कर बन के बैठा हूं। जो मैंने आपको पहले बताया, को नीत में खोट नहीं है।
ਤੁਸੀਂ ਅਕਾਲੀ ਦਲ ਤੋਂ ਖਫਾ ਹੋ ਕੇ ਇੱਥੇ ਆਏ ਹੋ ਜਾਂ ਆਮ ਆਦਮੀ ਪਾਰਟੀ ਤੋਂ ਇੰਸਪਾਇਰ ਹੋ ਕੇ ਆਏ ਹੋ?
ਦੇਖੋ, ਦੋਨੇ ਗੱਲਾਂ ਨੇ। ਵੇਖੋ, ਤੁਸੀਂ ਕੁਐਸਚਨ ਕੀਤਾ, ਇਹ ਦੋਵੇਂ ਗੱਲਾਂ ਨੇ। ਇਹਨਾਂ ਦੀ ਨੀਅਤ ਸਾਫ਼ ਆ, ਉੱਥੇ ਸੁਣਦਾ ਕੋਈ ਨਹੀਂ। ਗੱਲ ਕਲੀਅਰ ਹੋ ਗਈ? Any question?
ਕਿਹਾ ਜਾਂਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਕਰਕੇ ਬਹੁਤ ਸਾਰੇ ਅਕਾਲੀ ਦਲ ਜਿਹੜੇ ਸੀ, ਉਹ ਵੱਖ-ਵੱਖ ਪਾਰਟੀਆਂ ਸ਼ਾਮਲ ਹੋ ਗਏ, ਉਹਨਾਂ ਦੇ ਜਿੰਨੇ ਵੀ ਲੀਡਰ ਸੀ। ਤੁਸੀਂ ਵੀ ਬਿਕਰਮ ਸਿੰਘ ਮਜੀਠੀਆ ਕਰਕੇ ਆਏ ਹੋ। ਪਿਛਲੇ ਦਿਨੀਂ ਜੇਲ੍ਹ ਦੇ ਵਿੱਚ ਉਹ ਡੱਕਿਆ ਗਿਆ ਉਹਨਾਂ ਨੂੰ, ਹੁਣ ਵੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ।
ਦੇਖੋ,
ਸਵਾਲ ਹੋਰ ਹੈ, ਸਰਹੱਦੀ ਇਲਾਕਿਆਂ ਦੀ ਤੁਸੀਂ ਮੁਸ਼ਕਲਾਂ ਦੀ ਹੱਲ ਕੀਤੀ ਆ, ਨਸ਼ਾ ਬਹੁਤ ਵੱਡਾ ਉੱਥੇ।
ਬਿਲਕੁਲ, ਹਾਂਜੀ।
ਸੀਐਮ ਸਾਹਿਬ ਨੇ ਯੁੱਧ ਨਸ਼ਿਆਂ ਵਿਰੁੱਧ ਵੀ ਛੇੜਿਆ ਹੋਇਆ।
ਇਹ ਦੇਖੋ, ਇਹ ਵੀ ਇੱਕ ਬੜਾ ਵੱਡਾ ਕਾਰਨ ਆ ਜਿਹੜਾ ਯੁੱਧ ਨਸ਼ਿਆਂ ਵਿਰੁੱਧ। ਦੇਖੋ, ਸਾਡੀ ਬਾਰਡਰ ਬੈਲਟ ਦੇ ਵਿੱਚ ਜਾਂ ਸਮੁੱਚੇ ਪੰਜਾਬ 'ਚ ਮਾੜੇ ਐਲੀਮੈਂਟ ਨੇ। ਇਹ ਦੁਨੀਆ ਦੇ ਉੱਤੇ ਨਸ਼ਾ ਹੈਗਾ ਆ। ਦੁਨੀਆ ਕਿਹੜੇ ਅਮਰੀਕਾ 'ਚ ਵੇਖ ਲਓ, ਕੈਨੇਡਾ 'ਚ ਵੇਖ ਲਓ, ਕਿਤੇ ਵੇਖ ਲਓ। ਪਰ ਜੇ ਇੱਕ ਨੀਤ ਸਾਫ਼ ਕਰਕੇ ਆਪਾਂ ਚੱਲੇ ਆ ਤੇ ਆਪਾਂ ਮੁਕਾਮ ਤੇ ਪਹੁੰਚਾਂਗੇ, ਮੰਜ਼ਿਲ ਤੇ ਪਹੁੰਚਾਂਗੇ, ਅਸੀਂ ਉਹਦਾ ਸਾਥ ਦੇਵਾਂਗੇ।
ਸੰਧੂ ਸਾਹਿਬ, ਤੁਸੀਂ ਬਹੁਤ ਕਰੀਬੀ ਰਹੇ ਹੋ ਬਿਕਰਮ ਮਜੀਠੀਆ ਦੇ, ਫਿਰ ਕੋਈ ਹੈਲਪ ਹੋਊਗੀ ਹੁਣ ਨਸ਼ੇ ਵਿਰੁੱਧ ਜੋ ਚੱਲ ਰਿਹਾ?
ਇਹ ਦੇਖੋ, ਇਹ ਕਾਨੂੰਨ ਆਪਣਾ ਰਸਤਾ ਆਪ ਲਊਗਾ, ਮੈਂ ਇਹਦੇ ਵਿੱਚ ਕੌਣ।